ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਆਜੋ ਫਿਰ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆਂ। ਠੀਕ ਹੈ ਗਾਇਜ਼, ਅੱਜ ਬੜੇ ਦਿਨਾਂ ਤੋਂ ਵਲੌਗ ਕਰਦੇ ਆਂ, 12-13 ਦਿਨ ਹੋ ਗਏ, ਕਿਉਂਕਿ ਮੈਂ ਵਿਆਹ ਮਤਲਬ ਗਿਆ ਹੋਇਆ ਸੀ ਕਿਤੇ ਵਿਆਹ ਵਿਊ ਤੇ, ਤੇ ਠੀਕ ਐਸ ਕਰਕੇ ਅੱਜ ਵਲੌਗ ਕੰਟੀਨਿਊ ਕਰਾਂਗੇ। ਤੇ ਅੱਜ ਵਿਖਾਉਣੇ ਆ ਅੰਡਿਆਂ 'ਚੋਂ ਬੱਚੇ ਵੀ ਨਿਕਲੇ ਆਏ ਆਪਣੇ ਕਬੂਤਰਾਂ ਦੇ, ਤੇ ਉਹ ਵੀ ਵਿਖਾਉਣੇ ਆ। ਤੇ ਖੁੱਡੇ ਦੀ ਸਫਾਈ ਕਰਨ ਵਾਲੀ ਆ। ਠੀਕ ਹੈ ਗਾਇਜ਼, ਆਹ ਦੇਖੋ ਬੱਚੇ ਵੀ ਵਿਖਾਉਣੇ ਆ ਤੁਹਾਨੂੰ, ਵਾਹਵਾ ਵੱਡੇ ਵੱਡੇ ਹੋ ਗਏ। ਤੇ ਆ ਪਾਣੀ ਪੂਣੀ ਪਾਇਆ ਸੀਗਾ ਮੇਰੇ ਸਾਲਿਆਂ ਨੇ, ਆ ਗੰਦ ਪਾ ਤਾ ਪਾਣੀ 'ਚ ਹੀ। ਠੀਕ ਆ, ਝਾੜ ਪਾਏ ਵੇ ਕਬੂਤਰ। ਤੇ ਖੁੱਡੇ ਦੀ ਸਫਾਈ ਵੀ ਕਰਾਂਗੇ ਤੇ ਬੱਚੇ ਬੁੱਚੇ ਵਿਖਾਉਣੇ ਆ ਤੁਹਾਨੂੰ, ਤੇ ਰੰਗ ਰੁੰਗ ਵੀ ਕਰਾਂਗੇ, ਅੱਜ ਕਰਾਂਗੇ ਕੁਝ ਨਾ ਕੁਝ। ਠੀਕ ਹੈ ਗਾਇਸ, ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਤੇ ਆਹ ਵੇਖੋ ਲੜਦੇ ਮੇਰੇ ਸਾਲੇ। ਉਹ ਕਬੂਤਰੀ ਦੀ ਜੋੜੀ ਲਵਾਉਣ ਵਾਲੀ ਐ ਇਸ ਕਬੂਤਰ ਨਾਲ। ਠੀਕ ਹੈ ਗਾਇਸ, ਇਹਦੀ ਜੋੜੀ ਲੱਗੀ ਸੀ ਐਸ ਨਾਲ, ਇਹਨੇ ਉਹਦੇ ਨਾਲ ਲਾ ਲਈ ਤੇ ਬੱਚੇ ਆਂਡੇ ਵੀ ਲਾ ਲਏ ਤੇ ਬੱਚੇ ਐਸ ਕਬੂਤਰ ਦੇ ਆ। ਠੀਕ ਆ, ਤੇ ਜੋੜੀ ਬਾਅਦ ਚ ਉਹਨੇ ਉਹਦੇ ਨਾਲ ਲੈ ਲਈ, ਕਬੂਤਰ ਉਹ ਬੈਠਣ ਲੱਗ ਗਿਆ, ਇਹਨੂੰ ਬਹਿਣ ਨਹੀਂ ਦਿੰਦਾ ਸੀ। ਆਹ ਚੱਕਰ ਸੀ ਸਾਰਾ। ਤੇ ਫਿਲਹਾਲ ਆਹ ਕਬੂਤਰੀ ਆ ਵੀ ਕਬੂਤਰੀ ਲਿਆਂਦੀ ਸੀ ਕਿ ਆਹ ਪੱਠਾ ਸੀਗਾ, ਇਹਦਾ ਪ੍ਰੋਪਰ ਪਤਾ ਨਹੀਂ ਵੀ ਕੀ ਨਿਕਲੂਗਾ ਕੀ ਨਹੀਂ, ਪਰ ਲੱਗਦੀ ਪੱਠੀ ਆ ਇਹ। ਤੇ ਪਿੱਛੇ ਉਹ ਬੱਚੇ ਪਏ ਵਿਖਾਉਣੇ ਆ ਤੁਹਾਨੂੰ, ਨਿਕਲਿਆ ਵਾਹਵਾ ਵੱਡੇ ਹੋ ਗਏ। ਠੀਕ ਹੈ ਗਾਇਜ਼, ਤੇ ਫਿਲਹਾਲ ਠੰਡ ਬਹੁਤ ਆ, ਪਾਲਾ ਲੱਗੀ ਜਾਂਦਾ। ਤੇ ਖੁੱਡੇ ਦੀ ਸਫਾਈ ਵੀ ਕਰਾਂਗੇ। ਉੱਥੇ ਬਿੱਠਾਂ ਵਾਲੀ ਥਾਂ ਤੇ ਯਾਰ ਗੰਦ ਮੱਝਿਆ ਪਿਆ, ਮਤਲਬ ਜਿੱਥੇ ਬੱਚੇ ਆ, ਬਿੱਠਾਂ ਕਰ ਕਰਕੇ ਨਾ ਗਿੱਲਾ ਹੋਇਆ ਪਿਆ ਥਾਂ, ਉੱਥੇ ਮਿੱਟੀ ਵੀ ਸੁੱਟਾਂਗੇ ਤੇ ਤੁਹਾਨੂੰ ਬੱਚੇ ਵੀ ਵਿਖਾਉਣੇ ਕਿਹੋ ਜਿਹੇ ਹੋ ਗਏ। ਠੀਕ ਹੈ ਗਾਇਸ, ਮੈਂ ਪਾਣੀ ਹੁਣ ਨਾ ਬਾਹਰ ਰੱਖਿਆ ਕਰਾਂਗੇ ਕਿਉਂਕਿ ਕਬੂਤਰ ਨਹਾਉਣ ਲੱਗ ਜਾਂਦੇ, ਠੰਡ ਬਹੁਤ ਹੈਗੀ ਆ ਅੱਗੇ। ਤੇ ਪਰ ਬੱਚੇ ਵੀ ਯਾਰ, ਮੇਰੀ ਕਿਵੇਂ ਬੱਚਿਆਂ ਨੂੰ ਪਾਣੀ ਪੂਣੀ ਵੀ ਪਿਆਉਂਦੀ, ਕਿਤੇ ਉਹ ਨਾ ਹੋਵੇ ਵੀ ਪਾਣੀ ਬਾਹਰ ਰੱਖਦੀ, ਬੱਚਿਆਂ ਨੂੰ ਪਾਣੀ ਨਾ ਪਿਆਇਆ ਹੋਵੇ। ਫਿਲਹਾਲ ਗਾਇਸ ਇੱਥੇ ਆ ਬੱਚੇ ਵਿਖਾਉਣੇ ਤੁਹਾਨੂੰ, ਇਹ ਪਾਸੇ ਹੋਣ ਦੋ। ਆ ਰਹੇ ਬੱਚੇ, ਠੀਕ ਹੈ ਗਾਇਸ, ਚੈੱਕ ਕਰੋ ਬੱਚੇ, ਆ ਦੇਖੋ, ਆ ਦੇਖੋ ਗਾਇਸ ਬੱਚੇ, ਠੀਕ ਹੈ, ਵੇਖ ਲੈ, ਦੱਸੋ ਕਿਵੇਂ ਦੇ ਲੱਗੇ। ਆ ਕਬੂਤਰੀ ਆ ਜਿਹਦੇ ਬੱਚੇ ਆ ਤੇ ਇੱਕ ਆ ਕਬੂਤਰ ਆ ਜਿਹਦੇ ਬੱਚੇ ਆ, ਠੀਕ ਹੈ, ਚੀਂ ਚੀਂ ਕਰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਬੂਤਰਾਂ ਦੇ ਬੱਚੇ ਗਾਇਸ, ਇੱਕ ਦੀ ਗਰੋਥ ਜ਼ਿਆਦਾ ਹੋਈ ਆ, ਇੱਕ ਛੋਟਾ ਰਹਿ ਗਿਆ। ਇੱਕ ਨੂੰ ਮਤਲਬ ਦਾਣੇ ਜ਼ਿਆਦਾ ਬੀੜ, ਕੀ ਕਹਿੰਦੇ ਆ, ਦਾਣੇ ਦੂਣੇ ਖਵਾਉਂਦੇ ਆ, ਇੱਕ ਨੂੰ ਘੱਟ ਖਵਾਉਂਦੀ ਕਬੂਤਰੀ, ਕੋਈ ਆਹੀ ਹਿਸਾਬ ਕਿਤਾਬ ਆ, ਤਾਂ ਹੀ ਛੋਟਾ ਰਹਿ ਗਿਆ। ਤੇ ਫਿਲਹਾਲ ਅੱਜ 12-13 ਦਿਨ ਹੋ ਗਏ ਬੱਚੇ ਕੱਢਿਆਂ ਨੂੰ, 12-13 ਤਾਂ ਨਹੀਂ, 7-8 ਦਿਨ ਹੋ ਗਏ, 12-13 ਦਿਨ ਤਾਂ ਜ਼ਿਆਦਾ ਕਹਿ ਤੇ ਮੈਂ। ਠੀਕ ਹੈ ਗਾਇਸ, ਤੇ ਆ ਰਹੇ ਆਪਣੇ ਕਬੂਤਰ, ਦੱਸਿਓ ਕਿਵੇਂ ਦੇ ਆ। ਤੇ ਖੁੱਡੇ ਦੀ ਸਫਾਈ ਵੀ ਕਰਦੇ ਆ ਅੱਜ। ਠੀਕ ਹੈ ਗਾਇਸ, ਅੱਜ ਘਰੇ ਆ, ਅੱਜ ਸਾਰਾ ਕੁਝ ਕਰਾਂਗੇ, ਰੰਗ ਰੁੰਗ ਵੀ ਕਰਾਂਗੇ ਕਬੂਤਰਾਂ ਤੇ। ਸਾਰਿਆਂ ਤੋਂ ਫਿਲਹਾਲ ਛਤਰੀ ਤੇ ਕਬੂਤਰ ਲਾਉਣੇ ਆ ਇੱਕ ਅੱਧਾ ਅੱਡੇ ਲਵਾਉਣ ਵਾਸਤੇ, ਫਿਰ ਡਾਇਆ ਡੋਇਆ ਕਰਾਂਗੇ। ਹੁਣ ਤਾਂ ਛੁੱਟੀਆਂ ਹੋ ਗਈਆਂ, ਨਾਲੇ ਪੇਪਰ ਪੂਪਰ ਵੀ ਖਤਮ ਹੋ ਗਏ ਗਾਇਸ। ਹਾਂਜੀ ਗਾਇਸ, ਹੁਣ ਛਤਰੀ ਲਾਉਣੇ ਆ ਤੇ ਕਬੂਤਰ ਖੁੱਡੇ ਚੋਂ ਬਾਹਰ ਕੱਢਦੇ ਆ, ਕਬੂਤਰ ਲਾਉਣੇ ਆ। ਸਾਰਿਆਂ ਤੋਂ ਪਹਿਲਾਂ ਗਾਇਸ ਛਤਰੀ ਲਾਉਣੇ ਆ, ਠੀਕ ਹੈ, ਫਿਰ ਕਰਦੇ ਆ ਕਬੂਤਰ ਖੁੱਡੇ ਚੋਂ ਬਾਹਰ। ਸਾਰਿਆਂ ਤੋਂ ਪਹਿਲਾਂ ਇਹ ਛਤਰੀ ਲਾਹ ਦਈਏ, ਲਾਹ ਦਈਏ, ਲਾਹ ਦਈਏ, ਲਾਹ ਦਈਏ। ਠੰਡ ਬਹੁਤ ਹੋਈ ਪਈ ਆ, ਖੜ ਜਾਓ ਗਾਇਸ ਇੱਕ ਮਿੰਟ, ਜਸਟ ਵੇਟ ਫਾਰ ਆ ਕਿੱਲ ਫਸਾਇਆ, ਟੇਢੀ ਹੋ ਜਾਂਦੀ ਆ। ਇੱਕ ਮਿੰਟ, ਬਾਅਦ ਨਿਕਲ ਗਿਆ, ਨਿਕਲ ਗਿਆ। ਲਾ ਲਈ ਛਤਰੀ ਤਾਂ ਤੇ ਬਸ ਹੋਇਆ ਸ਼ੋਰਾ। ਤੇ ਹੁਣ ਗਾਇਸ ਆ ਲਾ ਦਈਏ ਛਤਰੀ ਥੱਲੇ, ਰੱਖ ਦਈਏ, ਇੱਕ ਹੱਥ ਨਾਲ ਹੀ ਲਾਤੀ ਹੈ। ਠੀਕ ਹੈ ਗਾਇਸ, ਇੱਥੇ ਕੋਲੇ ਰੱਖ ਲਈਏ ਖੁੱਡੇ ਦੇ ਤੇ ਖੁੱਡੇ ਦਾ ਗੇਟ ਲਈਏ ਖੋਲ। ਜਿਹੜੇ ਲਾਉਣੇ ਕਬੂਤਰ ਤਿੰਨ ਲਾਉਣੇ, ਤਿੰਨ ਚਾਰ, ਠੀਕ ਹੈ। ਥੋੜੇ ਨਹੀਂ ਲਾਉਣੇ ਐਤਕੀ, ਤਿੰਨ ਚਾਰ ਹੀ ਲਾਉਣੇ ਆ, ਠੀਕ ਹੈ। ਇੱਕ ਰੱਸੀ ਆ ਰਹੀ, ਤਿੰਨ ਹੀ ਲੱਗਣਗੇ, ਤਿੰਨ ਚਾਰ ਤਾਂ ਨਹੀਂ ਲੱਗਦੇ ਕਿਉਂਕਿ ਇੱਕ ਰੱਸੀ ਘੱਟ ਆ ਜਾਂ ਇੱਕ ਰੱਸੀ ਹੋਰ ਵੀ ਲਿਆਉਣੀ ਆ ਥੱਲੋਂ। ਚਾਰ ਬੰਨਾਂਗੇ ਕਬੂਤਰ, ਠੀਕ ਹੈ। ਦੋ ਵਿੱਚ ਛੱਡਾਂਗੇ ਜਿਹੜੇ ਬੱਚਿਆਂ ਤੇ ਬੈਠੇ ਹੋਣਗੇ। ਮੈਂ ਲੈ ਆਵਾਂ ਥੱਲੋਂ ਰੱਸੀ ਤੇ ਫਿਰ ਬੰਨ੍ਹਦੇ ਆ। ਹਾਂਜੀ ਗਾਇਸ, ਪੀਤਾ ਤਾਂ ਲੈ ਆਂਦਾ ਮੈਂ ਜਿਹੜਾ ਛਤਰੀ ਤੇ ਬੰਨਣਾ, ਇਹਨੂੰ ਬੰਨੀਏ ਫਿਰ ਚਾਰ ਕਬੂਤਰ ਲਾਈਏ ਛਤਰੀ ਤੇ ਮਿੱਤਰੋ, ਠੀਕ ਹੈ ਗਾਇਸ। ਤੇ ਬਾਕੀ ਗੰਢਾਂ ਗੁੰਡਾ ਸੈੱਟ ਆ, ਬੰਨੀਏ ਇੱਥੇ ਪਹਿਲਾਂ। ਇੱਕ ਹੋਰ ਕਿਹੜੇ ਪਾਸੇ ਬੰਨੀਏ? ਇੱਧਰ ਆ ਨੀਚੇ ਆ, ਇੱਧਰ ਆ ਨੀਚੇ ਆ, ਸਾਈਡ ਤੇ ਬੰਨ੍ਹਦੇ ਇੱਧਰਲੇ ਪਾਸੇ, ਇੱਧਰ ਕੋਈ ਨਹੀਂ ਨੀਚੇ ਧਾਗਾ। ਇੱਕ ਵਾਰ ਮੈਂ ਬੰਨ੍ਹਣਾ, ਫਿਰ ਕਰਦਾ ਵਲੌਗ, ਜਾਂ ਐਂ ਬੰਨ ਬੁੰਨ ਦਿੰਨੇ ਆ 2 ਮਿੰਟਾਂ ਦੇ ਵਿੱਚ ਵਿੱਚ। ਆ ਬੰਨਤਾ ਗਾਇਸ ਪੀਤਾ, ਹੁਣ ਖੋਲਦੇ ਕਬੂਤਰ ਤੇ ਲਾਉਣੇ ਇੱਕ ਅੱਧਾ, ਉਹ ਇੱਕ ਅੱਧਾ ਕੀ, ਚਾਰ ਕਬੂਤਰ ਲਾਵਾਂਗੇ ਛਤਰੀ ਤੇ। ਬੰਨੇ ਵਿਖਾ ਦੂੰਗਾ ਕਿਹੜੇ ਕਿਹੜੇ ਲਾਉਣੇ ਆ। ਇੱਕ ਮਿੰਟ ਆ ਪਾਸੇ ਕਰਨਾ, ਗੇਟ ਪ੍ਰੋਪਰ ਖੋਲ ਲਈਏ, ਠੀਕ ਹੈ ਗਾਇਸ, ਫੇਰ ਹੀ ਦੱਸਦੇ ਆ ਕਿਹੜੇ ਲਾਉਣੇ ਆ। ਕਬੂਤਰ ਜਿਹੜਾ ਲਾਉਣਾ ਸੀ ਉਹ ਤਾਂ ਬੱਚਿਆਂ ਤੇ ਬੈਠਾ, ਫੀਡ ਕਰਾਉਂਦਾ ਹੋਣਾ ਚੱਲ। ਤੇ ਆਹ ਦੋ ਲਾਉਣੇ ਆ ਕੇਰਾਂ ਤੇ ਇੱਕ ਉਹ ਪੱਠੀ ਲਾਉਣੇ ਆ, ਫਿਰ ਉਹ ਬਾਅਦ ਚ ਲਾ ਦਾਂਗੇ, ਠੀਕ ਹੈ ਗਾਇਸ। ਆਹ ਕਬੂਤਰ ਲਾਉਣੇ ਛਤਰੀ ਦੇ, ਆਹ ਵਾਲੇ ਨਵੇਂ, ਠੀਕ ਆ। ਆਹ ਦੋਨੇ ਤਾਂ ਪਹਿਲਾਂ ਲਾਏ ਸੀ, ਆਹ ਨਹੀਂ ਲਾਇਆ ਸੀ ਕਾਲਾ ਚੀਨਾ, ਇਹਨੂੰ ਵੀ ਲਾਉਣੇ ਛਤਰੀ ਤੇ ਹੁਣ। ਤੇ ਚੱਕ ਕੇ ਲਾ ਦਈਏ ਕੇਰਾਂ, ਠੰਡ ਬਹੁਤ ਆ, ਨਾਲੇ ਧੁੱਪ ਲੱਗ ਜਾਊਗੀ ਇਹਨਾਂ ਨੂੰ ਵੀ। ਅੱਜ ਇਹਨੂੰ ਤਾਂ ਕਦੇ ਖੁੱਡੇ ਚੋਂ ਕੱਢਿਆ ਨਹੀਂ, ਅੱਜ ਹੀ ਕੱਢਿਆ, ਠੀਕ ਆ। ਲਾਉਣੇ ਆ ਇਹਨੂੰ ਛਤਰੀ ਤੇ। ਹਾਂਜੀ ਗਾਇਸ, ਛਤਰੀ ਤੇ ਕਬੂਤਰ ਲਾਤੇ ਤੇ ਹੁਣ ਖੁੱਡੇ ਚੋਂ ਮਿੱਟੀ ਪਾਉਣੇ ਆ ਜਿੱਥੇ ਬੱਚੇ ਆ, ਠੀਕ ਆ। ਥੱਲੋਂ ਲਿਆਉਣੇ ਆ ਜਾ ਕੇ। ਇੱਕ ਵਾਰ ਵਿਖਾ ਦਈਏ ਤੁਹਾਨੂੰ ਕਬੂਤਰ ਛਤਰੀ ਤੇ ਲੱਗੇ ਦੁਬਾਰ ਤੋਂ, ਠੀਕ ਆ। ਬੈਠੇ ਧੁੱਪ ਸੇਕਦੇ ਆ, ਸੇਕੀ ਜਾਣ ਦੇ। ਫਿਰ ਇੱਕ ਨਾ ਯਾਰ ਕਿੱਲ ਲਾਉਣੇ, ਛਤਰੀ ਸਿੱਧੀ ਕਰਦੇ, ਛਤਰੀ ਟੇਢੀ ਹੋਈ ਪਈ ਆ, ਠੀਕ ਹੈ। ਜਾਂਦੇ ਥੱਲੇ ਤੇ ਧੁੱਪ ਧੁੱਪ ਲਵਾਈ ਜਾਂਦੇ ਆ। ਹਾਂਜੀ ਗਾਇਸ, ਉਧਰ ਆਪਣੀ ਛਤਰੀ ਤੇ ਕਬੂਤਰ ਲੱਗੇ ਆ ਤੇ ਇੱਧਰ ਆਪਾਂ ਪੱਠਿਆਂ ਵਾਲੇ ਕਿਆਰੇ 'ਚ ਫਿਰਦੇ ਆ। ਕੀ ਕਰਦੇ ਹੁੰਦੇ ਪੱਠਿਆਂ ਵਾਲੇ ਕਿਆਰੇ 'ਚ? ਪੱਠਿਆਂ ਵਾਲੇ ਕਿਆਰੇ 'ਚ ਪੱਠੇ ਹੀ ਵੱਢਦੇ ਹੁੰਦੇ ਆ। ਤੇ ਚੱਕੀਏ ਦਾਤਰੀ, ਪੱਠੇ ਵੱਢੀਏ, ਪੱਠੇ ਵੱਢ ਕੇ ਫਿਰ ਖੁੱਡੇ 'ਚ ਮਿੱਟੀ ਪਾਵਾਂਗੇ। ਕਬੂਤਰ ਆਪਣੇ ਉਹ ਲੱਗੇ ਆ ਤੇ ਮੈਂ ਕਿਹਾ ਮਿੰਟਾਂ 'ਚ ਵੱਢ ਦਈਏ ਪੱਠੇ, ਪੰਡ ਇੱਕ ਭੜਕਾ ਦਈਏ ਮਿੰਟਾਂ 'ਚ, ਫਿਰ ਮਿਲਦੇ ਆ ਤੁਹਾਡੇ ਨਾਲ ਗਾਇਸ, ਠੀਕ ਹੈ। ਤੁਸੀਂ ਤਾਂ ਵਿਹਲੇ ਹੋ, ਮੈਂ ਪੱਠੇ ਪੁੱਠੇ ਵੱਢਣੇ ਆ, ਤੁਸੀਂ ਵਲੌਗ ਹੀ ਦੇਖਣੇ ਆ ਮੇਰੇ, ਠੀਕ ਆ। ਤੁਸੀਂ ਦੇਖੀ ਜਾਓ, ਮੈਂ ਪੱਠੇ ਵੱਢਦਾ ਜਾਊਂਗਾ ਤੇ ਵਲੌਗ ਬਣਾਉਂਦਾ ਜਾਊਂਗਾ। ਹਾਂਜੀ ਗਾਇਸ, ਆ ਰਹੀ ਆਪਣੀ ਸ਼ਿਕਾਰੀ, ਇੱਕ ਉਹ ਖੜੀ ਕੁੱਤੀ ਤੇ ਇੱਕ ਆ ਰਿਹਾ ਕੁੱਤਾ, ਠੀਕ ਹੈ ਗਾਇਸ। ਹਾਂਜੀ ਗਾਇਸ, ਪੱਠੇ ਪੁੱਠੇ ਵੀ ਵੱਢ ਲਏ ਤੇ ਉਂਗਲ ਤੇ ਦਾਤਰੀ ਵੀ ਮਰਵਾ ਲਈ, ਠੀਕ ਹੈ ਗਾਇਸ। ਤੇ ਹੁਣ ਚੱਕ ਕੇ ਸਿੱਟਦੇ ਆ। ਆ ਜਵਾਕਾਂ ਨੇ ਪਾਏ ਪੱਠੇ ਪੁੱਠੇ ਪਾਸੇ ਪਾਤੇ, ਚਲੋ ਕੋਈ ਨਹੀਂ, ਸਿੱਟਦੇ ਆ ਚੱਕ ਕੇ, ਫਿਰ ਕੁਤਰਦੇ ਆ, ਫਿਰ ਉਹ ਵਲੌਗ ਅੱਗੇ ਕਬੂਤਰਾਂ ਨੂੰ ਕਰਦੇ ਆ ਵਲੌਗ ਕਬੂਤਰਾਂ ਦਾ, ਠੀਕ ਹੈ ਗਾਇਸ। ਹਾਂਜੀ ਗਾਇਸ, ਹੁਣ ਆਏ ਸੀ ਆਪਾਂ ਬੱਠਲ ਲੈਣ, ਕਬੂਤਰਾਂ ਦੇ ਮਿੱਟੀ ਪਾਵਾਂਗੇ ਖੁੱਡੇ 'ਚ, ਠੀਕ ਹੈ। ਜਿੱਥੇ ਬੱਚੇ ਕਢਾਏ ਆ ਉਹਦੇ ਵਿੱਚ ਥੱਲੇ ਗਿੱਲਾ ਥਾਂ ਪਿੱਠਾ, ਤੇ ਇੱਥੇ ਬੱਠਲ ਪਿਆ ਸੀ, ਉਹ ਚੱਕਦੇ ਆ। ਇੱਥੇ ਰੱਖਿਆ ਸੀ ਮੈਂ, ਆ ਹੀ ਲੈ ਚੱਲਦੇ ਆਂ, ਚੱਲ ਇਹਦੇ ਚ ਮਿੱਟੀ ਪਾ ਲਿਆਉਣੇ ਆ, ਠੀਕ ਆ। ਕੱਕਾ ਰੇਤਾ ਜਿਹੋ ਜਿਹੀ ਵੀ ਮਿਲੀ ਮਿੱਟੀ ਪਾ ਲਿਆਵਾਂਗੇ, ਕਿਉਂਕਿ ਗਿੱਲਾ ਥਾਂ ਹੈ। ਚੱਲਦੇ ਆ ਥੱਲੇ। ਹਾਂਜੀ ਗਾਇਸ, ਤੇ ਮਿੱਟੀ ਆਪਾਂ ਲੈ ਆਂਦੀ ਥੱਲੋਂ, ਕੱਕਾ ਰੇਤਾ ਜਾਂ ਮਿੱਟੀ ਜੋ ਵੀ ਕਹਿ ਲਓ। ਤੇ ਹੁਣ ਤਾਲਾ ਖੋਲ੍ਹ ਕੇ ਮਿੱਟੀ ਪਾਉਣੇ ਆ, ਠੀਕ ਆ। ਮੈਂ ਤਾਲਾ ਤਾਂ ਲਾ ਗਿਆ ਸੀ ਯਾਰ, ਬਿੱਲੀ ਦਾ ਪਤਾ ਕੋਈ ਨਹੀਂ ਆ, ਬੇਰੀ ਤੇ ਹੀ ਬੈਠੀ ਰਹਿੰਦੀ, ਪਤਾ ਨਹੀਂ ਕਿੱਥੇ ਚੜ੍ਹ ਕੇ ਬਹਿ ਜਾਂਦੀ ਆ। ਤੇ ਦੋ ਤਿੰਨ ਵਾਰੀ ਕਰ ਲਿਆ, ਵੇਖ ਲਈ ਮੈਂ ਵੀ ਇੱਥੇ ਆਣ ਕੇ ਖੁੱਡੇ ਕੋਲੇ ਬਹਿ ਜਾਂਦੀ ਹੁੰਦੀ ਸੀਗੀ ਆਹ ਚੀਜ਼ ਤੇ। ਤੇ ਇੱਥੇ ਹੁਣ ਚੰਗੀ ਤਰ੍ਹਾਂ ਇੱਟਾਂ ਲਾਤੀਆਂ, ਗਰਮੀਆਂ 'ਚ ਆਪਾਂ ਨੂੰ ਔਖਾ ਕਰੂਗੀ ਥੋੜ੍ਹਾ ਜਿਹਾ, ਓਨੇ ਨੂੰ ਕੋਈ ਜੁਗਾੜਮੈਂਟ ਲਾ ਦਾਂਗੇ ਬਿੱਲੀ ਦਾ ਵੀ, ਠੀਕ ਹੈ ਗਾਇਸ। ਤੇ ਹੁਣ ਆ ਕਰਾਂ ਮਿੱਟੀ ਮੁੱਟੀ ਪਾਈਏ, ਫਿਰ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਅੱਗੇ। ਹੁਣ ਮਿੱਟੀ ਪਾ ਦਈਏ, ਨਹੀਂ ਤੇ ਯਾਰ ਇਹਦੇ 'ਚ ਰੱਖ ਦਿੰਦੇ, ਕਿਉਂਕਿ ਥਾਂ ਥੋੜਾ ਹੈ, ਨਹੀਂ ਤਾਂ ਇਸਮੇਂ ਹੀ ਰੱਖ ਦੇਤੇ। ਕਿਹਦੇ 'ਚ ਹੀ ਰੱਖ ਦਈਏ ਗਾਇਸ, ਦੱਸੋ ਯਾਰ। ਇੱਕ ਵਾਰ ਮਿੱਟੀ ਪਾ ਦਿੰਨੇ ਆ, ਫਿਰ ਇਹਦੇ 'ਚ ਰੱਖ ਦਾਂਗੇ, ਕੀ ਪਤਾ ਯਾਰ ਕਬੂਤਰੀ ਬਵੇ ਨਾ ਮੁੜ ਕੇ ਤੇ ਬੱਚੇ ਚੀਂਜੀ ਕਰਦੇ। ਇੱਕ ਵਾਰ ਮਿੱਟੀ ਪਾ ਦਈਏ ਖੁੱਡੇ ਵਿੱਚ ਜਿੱਥੇ ਉਹ ਬਹਿੰਦੇ ਆ, ਠੀਕ ਹੈ ਗਾਇਸ, ਠੀਕ ਹੈ ਗਾਇਸ। ਤੇ ਇੱਕ ਮਿੰਟ ਕਰਦਾ ਮੈਂ ਪ੍ਰੋਜੈਕਟ, ਫਿਰ ਤੁਹਾਨੂੰ ਵਿਖਾਉਣਾ। ਹਾਂਜੀ ਗਾਇਸ, ਮਿੱਟੀ ਤਾਂ ਪਾਤੀ, ਮਾੜੀ ਮਾੜੀ ਪਵਾਈ, ਕਿਉਂਕਿ ਕਬੂਤਰੀ ਤੰਗ ਕਰਨ ਲੱਗ ਗਈ ਸੀ, ਮਤਲਬ ਉੱਡਣ ਲੱਗ ਗਈ ਸੀ ਖੁੱਡੇ ਦੇ ਵਿੱਚ, ਮੈਂ ਕਿਤੇ ਬਾਹਰ ਨਾ ਨਿਕਲ ਜੇ। ਤੇ ਚਲੋ ਇੰਨੀ ਕੁ ਪਾਤੀ, ਬਾਕੀ ਆ ਸਵੇਰੇ ਇੱਥੇ ਹੀ ਰੱਖ ਦਾਂਗੇ, ਸਵੇਰੇ ਖੁੱਡੇ ਦੀ ਸਫਾਈ ਕਰਾਂਗੇ। ਅੱਜ ਵਿਆਹ ਤੇ ਜਾਣਾ, ਨਹੀਂ ਤਾਂ ਅੱਜ ਹੀ ਕਰ ਦਿੰਦੇ, ਕੋਈ ਜ਼ਰੂਰੀ ਸੀ ਤਾਂ ਕਰਕੇ, ਨਹੀਂ ਤਾਂ ਛੱਡ ਵੀ ਦਿੰਦੇ, ਨਾ ਜ਼ਰੂਰੀ ਹੁੰਦਾ ਤਾਂ। ਤੇ ਹੁਣ ਬਾਹਲੀਆਂ ਗੱਲਾਂ ਜਿਹੀਆਂ ਨਹੀਂ ਮਾਰਦੇ, ਵਿਖਾਤੇ ਤੁਹਾਨੂੰ। ਤੇ ਹੁਣ ਜਿਹੜੇ ਕੰਮ ਕਰਨ ਵਾਲੇ ਉਹ ਕਰ ਦਈਏ ਇੱਕ ਦੋ, ਫਿਰ ਮਿਲਦੇ ਆ। ਲਓ ਜੀ ਮਿੱਤਰੋ, ਹੁਣ ਚੋਬਰ ਨੇ ਜਾਣਾ ਵਿਆਹ ਤੇ, ਤੇ ਹੁਣ ਕਬੂਤਰ ਲਾ ਦਈਏ ਤੇ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਹੈ। ਆਣ ਕੇ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਖੁੱਡਿਆਂ ਦੀ ਸਫਾਈ ਕਰਾਂਗੇ। ਹੁਣ ਪੱਕਾ ਰੂਟੀਨ 'ਚ ਵਲੌਗ ਆਉਣਗੇ, ਜਾਂ ਇੱਕ ਅੱਧਾ ਦਿਨ ਮਿਸ ਹੋ ਸਕਦਾ, ਪਰ ਹੁਣ ਪ੍ਰੋਮਿਸ ਆ ਵੀ ਰੂਟੀਨ 'ਚ ਵਲੌਗ ਜ਼ਰੂਰ ਆਇਆ ਕਰਨਗੇ। ਤੁਸੀਂ ਜ਼ਰੂਰ ਪਿਆਰ ਕਰਿਓ ਵਲੌਗਾਂ ਨੂੰ ਤੇ ਕਮੈਂਟ ਕਰਿਓ ਤੇ ਇੰਸਟਾ ਤੇ ਵੀ ਫੋਲੋ ਕਰਿਓ, ਠੀਕ ਹੈ ਗਾਇਸ। ਤੇ ਆਈਡੀ ਆਪਣੀ ਅਬਾਊਟ 'ਚ ਹੈਗੀ ਆ, ਜਿਹੜੇ YouTube ਤੇ ਲਿੰਕ ਹੁੰਦਾ ਉਹਦੇ ਤੇ, ਤੇ ਚੈੱਕ ਕਰਿਓ ਜ਼ਰੂਰ, ਠੀਕ ਹੈ ਗਾਇਸ। ਮਿਲਦੇ ਆ ਫਿਰ, ਟਾਟਾ ਬਾਏ ਬਾਏ ਸਾਰਿਆਂ ਨੂੰ।